ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਬ੍ਰੈਡ ਪੀਜ਼ਾ। ਜਦੋਂ ਵੀ ਘਰ ਵਿੱਚ ਬੱਚੇ ਜ਼ਿੱਦ ਕਰਨ ਪੀਜ਼ਾ ਖਾਣ ਦੀ, ਤਾਂ ਤੁਸੀਂ ਉਹਨਾਂ ਨੂੰ 10 ਮਿੰਟ ਵਿੱਚ ਇਹ ਪੀਜ਼ਾ ਬਣਾ ਕੇ ਦੇ ਸਕਦੇ ਹੋ। ਬੜੀ ਆਸਾਨ ਜਿਹੀ ਰੈਸਪੀ ਹੈ, 10 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਏਗੀ। ਜੇ ਰੈਸਪੀ ਪਸੰਦ ਆਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਬੋਲ ਵਿੱਚ ਪਾਵਾਂਗੇ ਇੱਥੇ ਅਸੀਂ ਇੱਕ ਵੱਡਾ ਚਮਚ ਸਰ੍ਹੋਂ ਦੇ ਤੇਲ ਦਾ, ਉਹਦੇ ਵਿੱਚ ਪੌਣਾ ਚਮਚ ਧਨੀਆ ਪਾਊਡਰ, ਪੌਣਾ ਚਮਚ ਪਾ ਦਾਂਗੇ ਦੇਗੀ ਮਿਰਚ ਦਾ, ਅੱਧਾ ਚਮਚ ਨਮਕ ਦਾ ਤੇ 2 ਵੱਡੇ ਚਮਚ ਦਹੀਂ ਦੇ ਪਾ ਕੇ ਇੱਕ ਵਾਰੀ ਮਿਕਸ ਕਰ ਲਾਂਗੇ। ਹੁਣ ਇੱਥੇ ਲਵਾਂਗੇ ਕੁਝ ਸਬਜ਼ੀਆਂ। ਇਹਦੇ ਵਿੱਚ ਅੱਧਾ ਕੱਪ ਸਵੀਟ ਕੋਰਨ, ਦੋ ਮੀਡੀਅਮ ਸਾਈਜ਼ ਦੀਆਂ ਸ਼ਿਮਲਾ ਮਿਰਚਾਂ, ਇੱਕ ਟਮਾਟਰ, ਇੱਕ ਪਿਆਜ਼ ਤੇ 150 ਗ੍ਰਾਮ ਪਨੀਰ ਨੂੰ ਚੌਪ ਕਰਕੇ ਅਸੀਂ ਇਹਦੇ ਵਿੱਚ ਪਾ ਦਾਂਗੇ। ਇਹਨੂੰ ਹਲਕੇ ਹੱਥਾਂ ਨਾਲ ਮਿਕਸ ਕਰ ਲਾਂਗੇ ਤੇ 10 ਮਿੰਟ ਲਈ ਅਸੀਂ ਇਹਨੂੰ ਸਾਈਡ ਤੇ ਰੱਖ ਦਾਂਗੇ। ਉਦੋਂ ਤੱਕ ਅਸੀਂ ਆਪਣੀ ਬਾਕੀ ਤਿਆਰੀ ਕਰ ਲਾਂਗੇ। ਇੱਥੇ ਸੌਸ ਬਣਾਵਾਂਗੇ। ਅੱਧਾ ਕੱਪ ਲਵਾਂਗੇ ਟੋਮੈਟੋ ਸੌਸ, ਥੋੜ੍ਹੀ ਜਿਹੀ ਪਾਵਾਂਗੇ ਰੈੱਡ ਚਿੱਲੀ ਸੌਸ ਤੇ ਥੋੜ੍ਹੀ ਜਿਹੀ ਮੇਯੋਨੀਜ਼ ਪਾ ਕੇ ਇੱਕ ਸੌਸ ਰੈਡੀ ਕਰਾਂਗੇ, ਜੋ ਕਿ ਅਸੀਂ ਬ੍ਰੈਡ ਦੇ ਉੱਪਰ ਲਗਾਵਾਂਗੇ। ਔਰੀਗੈਨੋ ਤੇ ਚਿੱਲੀ ਫਲੇਕਸ ਪਾ ਕੇ ਮਿਕਸ ਕਰ ਲਾਂਗੇ। ਇਹ ਦੇਖੋ, ਅਸੀਂ ਇੱਥੇ ਸੌਸ ਰੈਡੀ ਕਰ ਲਈ ਹੈ। ਹੁਣ ਇੱਕ ਪੈਨ ਲਵਾਂਗੇ ਤੇ ਉਹਦੇ ਵਿੱਚ ਪਾ ਦਾਂਗੇ ਮੈਰੀਨੇਟ ਕੀਤੀਆਂ ਹੋਈਆਂ ਸਾਰੀਆਂ ਸਬਜ਼ੀਆਂ ਤੇ 2 ਮਿੰਟ ਵਾਸਤੇ ਇਹਨਾਂ ਨੂੰ ਪਕਾ ਲਾਂਗੇ ਤਾਂ ਕਿ ਇਹਨਾਂ ਦਾ ਕੱਚਾਪਨ ਖਤਮ ਹੋ ਸਕੇ। ਇਹ ਦੇਖੋ, ਸਬਜ਼ੀਆਂ ਨੂੰ ਵੀ ਅਸੀਂ ਭੁੰਨ ਕੇ ਤਿਆਰ ਕਰ ਲਿਆ ਹੈ। ਇੱਥੇ ਹੁਣ ਬ੍ਰੈਡ ਲਵਾਂਗੇ ਤੇ ਉਹਦੇ ਉੱਪਰ ਸਭ ਤੋਂ ਪਹਿਲਾਂ ਲਗਾਵਾਂਗੇ ਬਟਰ। ਉਸ ਤੋਂ ਬਾਅਦ ਤਿਆਰ ਕੀਤੀ ਹੋਈ ਸੌਸ ਲਗਾ ਦਾਂਗੇ। ਮੈਂ ਇੱਥੇ ਬਰਾਊਨ ਬ੍ਰੈਡ ਦਾ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੋ ਤੇ ਵਾਈਟ ਬ੍ਰੈਡ ਵੀ ਲੈ ਸਕਦੇ ਹੋ। ਹੁਣ ਪਾ ਦਾਂਗੇ ਇਹਨਾਂ ਦੇ ਉੱਪਰ ਸਬਜ਼ੀਆਂ। ਚੰਗੀ ਤਰ੍ਹਾਂ ਸਬਜ਼ੀਆਂ ਪਾ ਕੇ ਸਾਰੀ ਬ੍ਰੈਡ ਨੂੰ ਕਵਰ ਕਰ ਲਾਂਗੇ। ਹੁਣ ਇਹਦੇ ਉੱਪਰ ਚੀਜ਼ ਪਾਵਾਂਗੇ। ਇੱਥੇ ਮੈਂ ਮੋਜ਼ਰੇਲਾ ਚੀਜ਼ ਪਾਇਆ ਆ, ਤੁਸੀਂ ਚਾਹੋ ਤੇ ਚੀਜ਼ ਸਲਾਈਸ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਲਗਾ ਦਾਂਗੇ ਓਲਿਵਸ। ਓਲਿਵਸ ਬਿਲਕੁਲ ਆਪਸ਼ਨਲ ਨੇ। ਹੁਣ ਇੱਕ ਤਵੇ ਨੂੰ ਗਰਮ ਕਰਾਂਗੇ ਤੇ ਉਹਦੇ ਉੱਪਰ ਹਲਕਾ ਜਿਹਾ ਬਟਰ ਲਗਾ ਕੇ ਬ੍ਰੈਡ ਨੂੰ ਇਹਦੇ ਉੱਪਰ ਰੱਖ ਦਾਂਗੇ। ਗੈਸ ਦੀ ਫਲੇਮ ਇੱਥੇ ਬਿਲਕੁਲ ਲੋ ਰੱਖਾਂਗੇ ਤੇ 5 ਮਿੰਟ ਲਈ ਇਹਨਾਂ ਨੂੰ ਅਸੀਂ ਢੱਕ ਕੇ ਬੇਕ ਕਰਾਂਗੇ। ਇੱਥੇ ਲਿਡ ਵਿੱਚ ਇੱਕ ਹੋਲ ਹੈ, ਉਹਨੂੰ ਮੈਂ ਆਟੇ ਨਾਲ ਬੰਦ ਕਰ ਦਿੱਤਾ ਸੀ। ਤੁਸੀਂ ਚਾਹੋ ਤੇ ਇਹ ਪੀਜ਼ਾ OTG ਵਿੱਚ ਵੀ ਬਣਾ ਸਕਦੇ ਹੋ। OTG ਵਿੱਚ 180 ਡਿਗਰੀ ਤੇ ਦੋਨੋਂ ਹੀ ਰੌਡ ਔਨ ਕਰਕੇ 5 ਮਿੰਟ ਲਈ ਅਸੀਂ ਇਹਨੂੰ ਬੇਕ ਕਰਾਂਗੇ, ਤਾਂ ਬਹੁਤ ਵਧੀਆ ਸਾਡਾ ਪੀਜ਼ਾ ਬਣ ਕੇ ਤਿਆਰ ਹੋ ਜਾਏਗਾ।
ਇਹ ਦੇਖੋ, ਤਵੇ ਤੇ ਵੀ ਅਸੀਂ ਬਹੁਤ ਵਧੀਆ ਪੀਜ਼ਾ ਬਣਾ ਕੇ ਤਿਆਰ ਕੀਤਾ ਹੈ। ਇਹ ਦੇਖੋ, ਚੀਜ਼ ਵੀ ਚੰਗੀ ਤਰ੍ਹਾਂ ਮੈਲਟ ਹੋ ਗਿਆ ਹੈ। ਤੇ ਜੇ ਤੁਸੀਂ OTG ਵਿੱਚ ਪੀਜ਼ਾ ਬਣਾਉਂਦੇ ਹੋ ਤਾਂ ਤੁਹਾਨੂੰ ਉਹਦੇ ਵਿੱਚ ਸਬਜ਼ੀਆਂ ਵੀ ਪਕਾਉਣ ਦੀ ਜ਼ਰੂਰਤ ਨਹੀਂ ਪੈਣੀ। ਤੇ ਇੱਥੇ ਅਸੀਂ ਸਾਰੇ ਪੀਜ਼ੇ ਬਣਾ ਕੇ ਤਿਆਰ ਕਰ ਲਏ ਨੇ। ਹੁਣ ਇਹਨੂੰ ਸਰਵ ਕਰਾਂਗੇ। ਸਪ੍ਰਿੰਕਲ ਕਰਾਂਗੇ ਰੈੱਡ ਚਿੱਲੀ ਫਲੇਕਸ ਤੇ ਓਰੀਗੈਨੋ। ਇਹਦੇ ਉੱਪਰ ਸੌਸ ਪਾ ਦਾਂਗੇ ਤੇ ਹੁਣ ਸਰਵ ਕਰ ਲਾਂਗੇ। ਬਹੁਤ ਵਧੀਆ ਬ੍ਰੈਡ ਪੀਜ਼ਾ ਬਣਿਆ ਹੈ। ਜ਼ਰੂਰ ਆਪਣੇ ਘਰ ਵਿੱਚ ਟਰਾਈ ਕਰੋ। ਆਪਣੇ ਬੱਚਿਆਂ ਨੂੰ ਸ਼ਾਮ ਦੇ ਸਨੈਕਸ ਵਿੱਚ ਜ਼ਰੂਰ ਬਣਾ ਕੇ ਦਿਓ। ਤੁਸੀਂ ਉਹਨਾਂ ਨੂੰ ਟਿਫਨ ਵਿੱਚ ਵੀ ਦੇ ਸਕਦੇ ਹੋ। ਤੇ ਜੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ।